ਰਾਮ ਸਿਆ ਰਾਮ ਸਿਆ ਰਾਮ ਜੈ ਜੈ ਰਾਮ।
ਚੰਡੀਗੜ੍ਹ ਮੇਅਰ ਦੀ ਚੋਣ ਵਿਵਾਦਾਂ ਦੇ ਵਿੱਚ ਘਿਰ ਗਈ ਹੈ ਤੇ ਅਸੀਂ ਇਸ ਵੇਲੇ ਮੌਜੂਦ ਹਾਂ ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਦੇ ਹੈੱਡਕੁਆਟਰ ਦੇ ਬਾਹਰ। ਤੇ ਬਾਹਰ ਪਹਿਲਾਂ ਦੇਖੋ ਤੁਸੀਂ ਕਿਵੇਂ ਸੁਰੱਖਿਆ ਵਿਵਸਥਾ ਜਿਹੜੀ ਚਾਕ ਚੌਬੰਦ ਕੀਤੀ ਹੋਈ ਹੈ। ਆਈਟੀਬੀਪੀ ਦੇ ਜਵਾਨ ਇੱਥੇ ਤਾਇਨਾਤ ਕੀਤੇ ਗਏ ਨੇ ਦੋਨੋਂ ਪਾਸੇ। ਤੇ ਵਿੱਚ ਦੇਖੋ ਤੁਸੀਂ, ਇਹ ਹੈਗਾ ਯੂਥ ਕਾਂਗਰਸ ਦਾ ਪ੍ਰੋਟੈਸਟ। ਬਹੁਤ ਸਾਰੇ ਇਹਨਾਂ ਨੇ ਪਲੇ ਕਾਰਡ ਹੱਥ 'ਚ ਫੜੇ ਹੋਏ ਨੇ, ਹਿੰਦੀ ਵਿੱਚ ਲਿਖਿਆ ਹੋਇਆ ਹੈ, ਯੂਥ रुपया तो यूं ही बदनाम है, गिरने में बीजेपी का कोई मुकाबला नहीं, ਸੰਦਰਭ ਚੰਡੀਗੜ੍ਹ ਮੇਅਰ ਚੁਣਾਵ। ਦੂਸਰਾ ਜਿਹੜਾ ਦੂਜਾ ਜਿਹੜਾ ਪਲੇ ਕਾਰਡ ਲਿਖ ਰਿਹਾ, ਲੋਕਤੰਤਰ ਬਚਾਓ ਭਾਜਪਾ ਹਟਾਓ। ਅੰਗਰੇਜ਼ੀ ਵਿੱਚ ਲਿਖਿਆ ਬੀਜੇਪੀ ਕਿਲਿੰਗ ਡੈਮੋਕ੍ਰੇਸੀ। ਤੇ ਇਸ ਵੇਲੇ ਸਾਡੇ ਨਾਲ ਮੌਜੂਦ ਨੇ ਚੰਡੀਗੜ੍ਹ ਯੂਥ ਕਾਂਗਰਸ ਦੇ ਪ੍ਰਧਾਨ
ਰਾਮ ਸਿਆ ਰਾਮ ਸਿਆ ਰਾਮ ਜੈ ਜੈ ਰਾਮ।
ਜੀ, ਤੁਸੀਂ ਤਾਂ ਭਜਨ ਗਾਉਂਦੇ ਪਏ ਹੋ।
ਭਜਨ ਹੀ ਗਾ ਰਿਹਾ ਜੀ। ਇਹ ਦੱਸੋ ਜੀ, ਕੱਲ ਲੋਕਤੰਤਰ ਦੀ ਹੱਤਿਆ ਹੋਈ ਹੈ, ਅਸੀਂ ਜਵਾਬ ਮੰਗਣ ਆਏ ਹਾਂ ਮੇਅਰ ਸਾਹਿਬ ਤੋਂ ਕਿ ਤੁਹਾਡਾ ਜ਼ਮੀਰ ਅਲਾਊਡ ਕਰ ਰਿਹਾ ਹੈ ਅੱਜ ਕੁਰਸੀ ਤੇ ਬੈਠਣ ਤੇ? ਕੱਲ ਜੋ ਵੀਡੀਓ ਆਈ ਹੈ, ਕੱਲ ਜੋ ਤੁਸੀਂ ਕੱਲ ਧੱਕਾ ਕਰਿਆ, ਡੈਮੋਕ੍ਰੇਸੀ ਦੀ ਹੱਤਿਆ ਕੀਤੀ ਹੈ, ਉਹਦਾ ਜਵਾਬ ਮੰਗਣ ਆਏ ਆ ਇਸ ਘਮੰਡੀ ਸਰਕਾਰ ਤੋਂ, ਜਿਹੜੀ ਜਿਹੜੀ ਹਾਰ ਤੋਂ ਡਰਦੀ ਹੈ। ਹਾਰ ਤੋਂ ਐਵੇਂ ਡਰਦੀ ਹੈ, ਕੱਲ ਇੰਨੀ ਨੀਚ ਹਰਕਤ ਕੀਤੀ ਹੈ ਇੱਕ ਛੋਟੇ ਜਿਹੇ ਇਲੈਕਸ਼ਨ ਤੇ ਮੇਅਰ ਵਾਸਤੇ। ਅਸੀਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ, ਅਗਰ ਆਪਣੇ ਆਪ ਨੂੰ ਬਚਾਉਣਾ ਹੈ, ਆਪਣੇ ਲੋਕਤੰਤਰ ਨੂੰ ਬਚਾਉਣਾ ਹੈ, ਆਪਣੇ ਬੱਚਿਆਂ ਦਾ ਫਿਊਚਰ ਬਚਾਉਣਾ ਹੈ, ਤੇ ਦੋ ਹਜ਼ਾਰ ਚੌਵੀ ਚ ਮਿਲ ਕਰ ਇਹਦੀ ਲੜਾਈ ਲੜਨੀ ਪੈਣੀ ਹੈ। ਪੂਰਾ ਚੰਡੀਗੜ੍ਹ ਸ਼ਰਮ ਨਾਲ ਅੱਖਾਂ ਝੁਕੀਆਂ, ਪੂਰੇ ਦੇਸ਼ 'ਚ ਮਜ਼ਾਕ ਬਣ ਰਿਹਾ ਹੈ ਚੰਡੀਗੜ੍ਹ ਦਾ। ਤੇ ਅਸੀਂ ਅੱਜ ਇਹਨਾਂ ਤੋਂ ਜਵਾਬ ਮੰਗ ਕੇ ਜਾਵਾਂਗੇ ਕਿ ਜਿਹੜਾ ਤੁਸੀਂ ਕੱਲ ਸਾਡੇ ਚੰਡੀਗੜ੍ਹ ਦਾ, ਚੰਡੀਗੜ੍ਹ ਸਾਡੇ ਦੇਸ਼ ਦੇ ਲੋਕਤੰਤਰ ਦਾ ਮਜ਼ਾਕ ਉਡਾਇਆ, ਇਹਦਾ ਜਵਾਬ ਸਾਨੂੰ ਦਿਓ।
ਮੰਗ ਕੀ ਹੈ ਤੁਹਾਡੀ?
ਮੰਗ ਇਹ ਹੈ ਕਿ ਇਲੈਕਸ਼ਨ ਦੁਬਾਰਾ ਹੋਏ ਤੇ ਜਿਹੜੇ ਅਫਸਰ ਨੇ ਉਹ ਟਿੱਕ ਲਗਾਈ ਹੈ, ਵੀਡੀਓ ਬਣਾਈ ਹੈ, ਉਤੇ ਪੁਲਿਸ ਕੇਸ ਹੋਏ। ਤੇ ਅੱਜ ਉਹਨਾਂ ਨਾਲ ਗੱਲ ਕਰਕੇ ਜਾਵਾਂਗੇ, ਮੇਅਰ ਸਾਹਿਬ ਨਾਲ ਤੇ ਉਹਨਾਂ ਨਾਲ, ਕਿ ਜਲ ਜਿਹੜੀ ਵੀਡੀਓ ਆਈ ਹੈ ਉਹ ਕੀ ਕੀਤਾ, ਕਿਹਦੇ ਕਹਿਣੇ ਤੇ ਕੀਤਾ।
ਇਹ ਕਲਪ੍ਰਿਟ ਅਨਿਲ ਮਸੀਹ ਹੈ ਜਾਂ ਬੀਜੇਪੀ?
ਦੋਨੋਂ ਹੀ ਜੀ। ਬੀਜੇਪੀ ਕੀ ਕਿਹਦਾ ਗੁਰਗਾ ਹੈ? ਉਹ ਬੀਜੇਪੀ ਦਾ ਗੁਰਗਾ ਹੈ ਤੇ ਬੀਜੇਪੀ ਦੇ ਬੀਜੇਪੀ ਦੇ ਜਿਹੜੇ ਹੈੱਡ ਨੇ ਉਹਨਾਂ ਨੇ ਉਹ ਤੋਂ ਕਰਵਾਇਆ, ਤੇ ਅਸੀਂ ਇਹਦਾ ਜਵਾਬ ਮੰਗ ਕੇ ਜਾਵਾਂਗੇ।
ਐਲੀਗੇਸ਼ਨ ਐਲੀਗੇਸ਼ਨ ਕੀ ਕੀ ਹੈ?
ਐਲੀਗੇਸ਼ਨ ਦੇਖੋ ਤੁਸੀਂ ਬੋਰਡ ਤੇ ਕਿਵੇਂ ਟਿਕ ਲਾਇਆ ਉਹਨਾਂ ਨੇ, ਵੀਡੀਓ 'ਚ ਦਿਖ ਰਿਹਾ, ਅੱਠ ਵੋਟਾਂ ਸਾਡੀਆਂ ਕੈਨਸਲ ਕੀਤੀਆਂ। ਇਹਦਾ ਜਵਾਬ ਦੇਣਾ ਪਊਗਾ। ਇਹ ਜਿਹੜਾ ਫਰਾਡ ਕੱਲ੍ਹ ਇਹਨਾਂ ਨੇ ਕੀਤਾ, ਇਹਦਾ ਅੱਜ ਯੂਥ ਕਾਂਗਰਸ, ਚੰਡੀਗੜ੍ਹ ਯੂਥ ਕਾਂਗਰਸ ਜਵਾਬ ਮੰਗ ਕੇ ਜਾਊਗੀ ਜੀ।
ਲੇਕਿਨ ਬੀਜੇਪੀ ਇਹ ਐਲੀਗੇਸ਼ਨਸ ਤੇ ਨਾਮ ਇਨਕਾਰ ਕਰ ਰਹੀ ਹੈ।
ਬੀਜੇਪੀ ਤੋਂ ਮੈਨੂੰ ਲੱਗਦਾ ਉਹ ਵੀਡੀਓ ਦੇਖਣ ਤੋਂ ਬਾਅਦ ਕੱਲ ਤੁਹਾਨੂੰ ਲੱਗ ਰਿਹਾ ਕਿ ਬੀਜੇਪੀ ਉਹ ਐਲੀਗੇਸ਼ਨ ਤੋਂ, ਇੰਨੀ ਸ਼ਰਮ ਦੀ ਗੱਲ ਹੈ ਅਗਰ ਉਹ ਇਸ ਗੱਲ ਤੋਂ ਮਨਾ ਕਰ ਰਹੇ ਹੈ, ਇੰਨੇ ਬੇਸ਼ਰਮ ਲੋਕ ਹੈ, ਤੇ ਮੈਨੂੰ ਲੱਗਦਾ ਕਿ ਜਿਹੜੇ ਇੰਨਾ ਫਰਾਡ ਕਰ ਸਕਦੇ ਆ ਉਹ ਇਸ ਗੱਲ ਨੂੰ ਐਗਰੀ ਕਰਨਗੇ, ਪਰ ਅੱਜ ਅਸੀਂ ਐਗਰੀ ਕਰਾ ਕੇ ਜਾਵਾਂਗੇ ਤੇ ਆਪਣੀ ਗੱਲ ਮਨਾ ਕੇ ਜਾਵਾਂਗੇ।
ਨੂੰ, ਮਜ਼ਦੂਰਾਂ ਨੂੰ, ਨੌਜਵਾਨਾਂ ਨੂੰ ਇਹੀ ਅਪੀਲ ਹੈ, ਜਿਹੜੀ ਤੁਸੀਂ ਸਵਾਲ ਕੀਤਾ ਸੀ ਗੱਲਬਾਤ ਦਾ, ਪ੍ਰਸ਼ਾਸਨ ਨੇ ਹਮੇਸ਼ਾ ਹੀ ਗੱਲ ਸਮਝਾ ਕੇ, ਧਮਕਾ ਕੇ ਟਾਈਮ ਲਾਉਣਾ ਹੁੰਦਾ। ਇਸ ਟਾਈਮ ਦੇ ਵਿੱਚ ਮੈਨੂੰ ਇਹ ਲੱਗਦਾ ਕਿ ਜਿਹੜਾ ਭਾਨਾ ਸਿੱਧੂ ਰਿਮਾਂਡ ਤੇ ਸੀ, ਜਿਹੜੇ ਇਹਨਾਂ ਨੇ ਦੋ ਘੰਟੇ ਉਧਰ ਕਾਗਜ਼ੀ ਪੱਤਰ ਤੇ ਲਾਏ ਨੇ, ਸਾਨੂੰ ਇੱਧਰ ਲਿਜਾਇਆ ਵੀ ਦਸ ਮਿੰਟ ਦਿਓ, ਦਸ ਮਿੰਟ ਦਿਓ। ਇਸ ਕਰਕੇ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਕੋਟ ਦੋਨੇ ਦਾ ਇਕੱਠ ਹੈ ਉਹਦਾ ਅਸਰ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਪੰਜਾਬ ਦੇ ਹਾਲਾਤ ਨੇ, ਇਹ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਬਣਦੀ ਹੈ। ਅਸੀਂ ਆਵਾਜ਼ ਉਠਾਈ ਹੈ, ਮੈਨੂੰ ਲੱਗਦਾ ਸੌ ਪਰਸੈਂਟ ਅਸੀਂ ਲੋਕਾਂ ਦੇ ਹੱਕ ਤੇ, ਸੱਚ ਤੇ ਭਾਨਾ ਸਿੱਧੂ ਨੂੰ ਬਿਨਾਂ ਜ਼ਮਾਨਤ ਰਿਹਾ ਕਰਾ ਕੇ ਲਿਆਵਾਂਗੇ। ਇਹ ਅਸੀਂ ਲੋਕਾਂ ਨਾਲ ਵਾਅਦਾ ਕੀਤਾ। ਮੇਰੇ ਨਾਲ ਸਰਜੀਤ ਫੂਲ ਜੀ ਨੇ।